ਕੈਮਰਾ ਪਰਸਨ ਕੌਣ ਹੈ?
ਪੂਰੇ ਮੁਲਕ ਦੇ ਵਿੱਚ ਸਵੱਛ ਮੰਦਿਰ ਅਭਿਆਨ ਚੱਲ ਰਿਹਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਪੀਲ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਲਖਨਊ ਦੇ ਰਾਮ ਸੇਤੂ ਮੰਦਿਰ ਦੇ ਵਿੱਚ ਸਫਾਈ ਕੀਤੀ ਤੇ ਇਸੇ ਦਰਮਿਆਨ ਉਹਨਾਂ ਦਾ ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ। ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਬਟੋਰ ਰਿਹਾ ਹੈ ਤੇ ਇਸ ਨੂੰ ਲੈ ਕੇ ਵੀਡੀਓ ਦੇ ਵਿੱਚ ਜੋ ਗੱਲ ਕਹੀ ਜਾ ਰਹੀ ਆ, ਉਹ ਤੁਸੀਂ ਆਪ ਵੀ ਵੇਖ ਸਕਦੇ ਹੋ। ਵੀਡੀਓ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਥੇ ਮੌਜੂਦ ਮੰਦਿਰ ਦੇ ਵਿੱਚ ਲੋਕਾਂ ਦੇ ਵਿਚਕਾਰ ਰਾਜਨਾਥ ਸਿੰਘ, ਜੋ ਕਿ ਭਾਰਤ ਦੇ ਰੱਖਿਆ ਮੰਤਰੀ ਹਨ, ਉਹ ਵੀ ਮੌਜੂਦ ਹਨ। ਪਹਿਲਾਂ ਉਹ ਮੰਦਿਰ ਦੇ ਵਿੱਚ ਫਰਸ਼ ਤੇ ਪੋਚਾ ਲਗਾਉਣ ਮਗਰੋਂ ਝਾੜੂ ਦਾ ਇਸਤੇਮਾਲ ਕਰਦੇ ਹਨ ਤੇ ਇਸੇ ਗੱਲ ਨੂੰ ਲੈ ਕੇ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ।